ਗੱਲਬਾਤ ਕਰਾਂਗੇ ਕਿ ਲੋਕ ਸਭਾ ਚੁਣਾਵ ਨੂੰ ਲੈ ਕੇ ਉਹ ਕੀ ਕਹਿਣਾ ਚਾਹੁੰਦੇ ਨੇ।
ਦੇਖਿਆ ਗਿਆ ਸਾਰੇ ਜਿਹੜੇ ਪਾਰਟੀਆਂ ਦੇ ਉਮੀਦਵਾਰ ਨੇ ਦਲ ਬਦਲੂ ਹੋ ਗਏ ਨੇ। ਪਾਰਟੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਉਹੀ ਪਾਰਟੀ ਇਹਨਾਂ ਚੁਣਾਵਾਂ 'ਚ ਅੱਗੇ ਵਧੇਗੀ ਜਿਹੜਾ ਗਰੀਬਾਂ ਦਾ ਖਿਆਲ ਰੱਖੇਗੀ।
ਚੁਣਾਵ ਦੇ ਟਾਈਮ ਸਰਕਾਰ ਕੋਈ ਵੀ ਦਲ ਬਦਲੂ ਕਿਸੇ ਤਰ੍ਹਾਂ ਦੇ ਭਾਸ਼ਣ ਦੇ ਦਿੰਦੀ, ਕੋਈ ਵੀ ਲੋਕਾਂ ਨੂੰ ਲਾਲਚ ਦੇ ਦਿੰਦੀ ਹੈ ਤੇ ਲੋਕੀ ਇਸ ਲਾਲਚ ਆ ਜਾਂਦੇ, ਲੇਕਿਨ ਇਲੈਕਸ਼ਨ ਤੋਂ ਬਾਅਦ ਉਹਦਾ ਕੋਈ ਵੀ ਰਿਜ਼ਲਟ ਲੋਕਾਂ ਨੂੰ ਨਹੀਂ ਮਿਲਦਾ।
ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਵੀਰ ਸੱਭਰਵਾਲ, ਜਲੰਧਰ ਦੇ ਦਿਲਕੁਸ਼ਾ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਦਵਾਈਆਂ ਦਾ ਕਾਰੋਬਾਰ ਹੁੰਦਾ, ਕਿਉਂਕਿ ਵੱਖ-ਵੱਖ ਏਰੀਏ ਦੇ ਵਿੱਚ ਅਸੀਂ ਲੋਕਾਂ ਦੀ ਰਾਏ ਲਿੱਤੀ ਵੀ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਉਹਨਾਂ ਦੀ ਕੀ ਰਾਏ ਹੈਗੀ ਹੈ। ਤੇ ਅੱਜ ਦਵਾਈਆਂ ਦੀ ਮਾਰਕੀਟ ਜਿਹੜੀ ਦਿਲਕੁਸ਼ਾ ਮਾਰਕੀਟ ਮੇਨ ਮਾਰਕੀਟ ਹੈ ਜਲੰਧਰ ਦੀ, ਉੱਥੇ ਪਹੁੰਚੇ ਆ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕ ਸਭਾ ਚੁਣਾਵ ਨੂੰ ਲੈ ਕੇ ਉਹ ਕੀ ਕਹਿਣਾ ਚਾਹੁੰਦੇ ਨੇ ਜਾਂ ਕੀ ਰਾਏ ਹੈ ਉਹਨਾਂ ਦੀ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਉਹਨਾਂ ਦੇ ਕੋਲ ਪਹੁੰਚਣਗੇ ਤੇ ਉਹ ਕੀ ਸਵਾਲ ਕਰਨਗੇ। ਕਿਉਂਕਿ ਜਲੰਧਰ ਦੀ ਸੀਟ ਦੀ ਜੇ ਗੱਲ ਕਰੀਏ, ਜਲੰਧਰ ਦੀ ਸੀਟ ਇਸ ਵੇਲੇ ਹੋਰ ਸੀਟ ਬਣੀ ਹੋਈ ਹੈ। ਜਿਸ ਤਰ੍ਹਾਂ ਕਿ ਪਹਿਲੇ ਵੀ ਆਪਾਂ ਦੱਸਿਆ ਕਿ ਇੱਕ ਪਾਸੇ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਪਵਨ ਕੁਮਾਰ ਟੀਨੂ ਨੇ। ਤੇ ਭਾਰਤੀ ਜਨਤਾ ਪਾਰਟੀ ਦੀ ਜੇ ਗੱਲ ਕਰੀਏ ਤੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਮੈਦਾਨ 'ਚ ਉਤਰੇ ਹੋਏ ਨੇ। ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਰਾਏ ਹੈ। ਕੀ ਨਾਂ ਕੀ ਜੀ ਤੁਹਾਡਾ?
ਮੇਰਾ ਅਜੇ ਬਜਾਜ ਐਡਵੋਕੇਟ, ਮੈਂ ਇੱਥੇ ਨੋਟਰੀ ਪਬਲਿਕ ਦਾ ਕੰਮ ਕਰਦਾ।
ਜੀ, ਲੋਕ ਸਭਾ ਦੇ ਚੁਣਾਵ ਆ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਵੀ ਜਦੋਂ ਉਮੀਦਵਾਰ ਤੁਹਾਡੇ ਕੋਲ ਆਉਣਗੇ ਵੱਖ-ਵੱਖ ਪਾਰਟੀਆਂ ਦੇ, ਕੀ ਸਵਾਲ ਕੀਤੇ ਜਾਣਗੇ?
ਲੋਕ ਸਭਾ ਦੇ ਚੁਣਾਵ ਆ ਗਏ ਨੇ, ਜਿਹੜੇ ਉਮੀਦਵਾਰ ਸਾਡੇ ਕੋਲ ਆਉਣਗੇ, ਅੱਜ ਕੱਲ੍ਹ ਦੇਖਿਆ ਗਿਆ ਸਾਰੇ ਜਿਹੜੇ ਪਾਰਟੀਆਂ ਦੇ ਉਮੀਦਵਾਰ ਨੇ ਦਲ ਬਦਲੂ ਹੋ ਗਏ ਨੇ ਤੇ ਪਾਰਟੀਆਂ ਬਦਲ ਰਹੇ ਨੇ, ਪਰ ਸਾਰੀਆਂ ਪਾਰਟੀਆਂ ਅੱਗੇ ਇਹ ਮੁੱਦਾ ਹੈ ਕਿ ਗਰੀਬੀ ਗਰੀਬੀ ਨੂੰ ਕਿੱਦਾਂ ਗਰੀਬੀ ਨੂੰ ਗਰੀਬਾਂ ਨੂੰ ਕਿੱਦਾਂ ਇਨਸਾਫ ਦਿਲਾਇਆ ਜਾਵੇ ਜਾਂ ਲੋਕਾਂ ਨਾਲ ਕਿੱਦਾਂ ਇਨਸਾਫ ਹੋਵੇ। ਸਾਰੀਆਂ ਪਾਰਟੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਉਹੀ ਪਾਰਟੀ ਇਹਨਾਂ ਚੁਣਾਵਾਂ 'ਚ ਅੱਗੇ ਵਧੇਗੀ ਜਿਹੜਾ ਗਰੀਬਾਂ ਦਾ ਖਿਆਲ ਰੱਖੇਗੀ।
ਮੁੱਦਿਆਂ ਦੀ ਗੱਲ ਨਹੀਂ ਹੁੰਦੀ, ਹੋਰ ਹੀ ਗੱਲਾਂ ਦੀ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅੱਜ ਕੱਲ੍ਹ ਤਾਂ ਇਹ ਲੱਗਦਾ ਪਿਆ ਕਿ ਜਿਹੜੇ ਜਿਹੜੀਆਂ ਪਾਰਟੀਆਂ ਨੇ ਇੱਕ ਦੂਜੇ ਉਮੀਦਵਾਰਾਂ ਨੂੰ ਉਹਨਾਂ ਦੀ ਖਰੀਦ ਫਰੋਖਤ ਹੋ ਰਹੀ ਹੈ, ਤੇ ਸਾਨੂੰ ਚਾਹੀਦਾ ਹੈ ਅਸੀਂ ਉਹੀ ਉਮੀਦਵਾਰ ਨੂੰ ਅੱਗੇ ਵਧਾਈਏ ਜਾਂ ਉਹ ਉਮੀਦਵਾਰ ਨੂੰ ਜਿਤਾਈਏ ਜਿਹੜਾ ਉਮੀਦਵਾਰ ਇਮਾਨਦਾਰ ਹੋਵੇ ਅਤੇ ਲੋਕਾਂ ਦੇ ਕੰਮ ਆ ਸਕੇ ਤੇ ਲੋਕਾਂ ਦੀਆਂ ਦੁੱਖ ਤਕਲੀਫਾਂ ਸਮਝ ਸਕੇ।
ਕੀ ਸਵਾਲ ਕਰੋਗੇ ਜਦੋਂ ਉਮੀਦਵਾਰ ਤੁਹਾਡੇ ਕੋਲ ਆਉਣਗੇ?
ਦੇਖੋ ਜੀ, ਸਾਡੇ ਕੋਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਆਂਦਾ ਹੈ, ਤੁਹਾਨੂੰ ਪਤਾ ਹੀ ਹੈ ਆਮ ਆਦਮੀ ਉਮੀਦਵਾਰ ਪਾਰਟੀ ਜਿਹੜੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ ਪਵਨ ਟੀਨੂ ਜੀ ਨੇ। ਜੇ ਪਵਨ ਟੀਨੂ ਜੀ ਸਾਡੇ ਕੋਲ ਵੋਟਾਂ ਮੰਗਣ ਆਉਂਦੇ ਨੇ ਤੇ ਆਪਾਂ ਉਹਨਾਂ ਨੂੰ ਇਹ ਸਵਾਲ ਕਰ ਸਕਦੇ ਹਾਂ ਕਿ ਜੋ ਆਮ ਆਦਮੀ ਪਾਰਟੀ ਨੇ ਉਹ ਆਪਣਾ ਲੇਡੀਜ਼ ਨੂੰ, ਲੇਡੀਜ਼ ਦਾ ਮੁੱਦਾ ਸੀਗਾ ਕਿ ਉਹਨਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਪੈਨਸ਼ਨ ਦੇ ਰੂਪ ਵਿੱਚ ਦਿਆਂਗੇ, ਉਹ ਹਲੇ ਤੱਕ ਮੁੱਦਾ ਉਹਨਾਂ ਨੇ ਪੂਰਾ ਕੀਤਾ ਨਹੀਂ ਹੈ। ਆਪਾਂ ਉਹਨਾਂ ਕੋਲ ਪੁੱਛਾਂਗੇ ਵੀ ਇਹ ਮੁੱਦਾ ਤੁਸੀਂ ਕਦੋਂ ਪੂਰਾ ਕਰੋਗੇ? ਤੁਸੀਂ ਉਦੋਂ ਤੱਕ ਆਪਣੀਆਂ ਵੋਟਾਂ ਨਹੀਂ ਮੰਗ ਸਕਦੇ ਜਦੋਂ ਤੱਕ ਕਿ ਆਮ ਆਦਮੀ ਪਾਰਟੀ ਆਪਣੇ ਜਿਹੜੇ ਕੀਤੇ ਹੋਏ ਵਾਅਦਿਆਂ ਤੋਂ ਪਰੇ ਹਟ ਰਹੀ ਹੈ ਤੇ ਆਪਣੇ ਵਾਅਦੇ ਪੂਰੇ ਨਹੀਂ ਕਰ ਰਹੀ।
ਬਿਲਕੁਲ, ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇਖਦੇ ਨੇ। ਕੀ ਕੀ ਨਾਂ ਕੀ ਤੁਹਾਡਾ?
ਹਰੀਸ਼ ਕੁਮਾਰ ਅਰੋੜਾ।
ਹਰੀਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ, ਲੋਕ ਸਭਾ ਦੇ ਚੁਣਾਵ ਹੈ, ਮਹਾ ਉਤਸਵ ਹੈ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੀ ਆਣਗੇ ਤੁਹਾਡੇ ਕੋਲ, ਕੀ ਸਵਾਲ ਕੀਤੇ ਜਾਣ?
ਸਰ, ਸਵਾਲ ਇਹ ਹੈ ਕਿ ਜਨਤਾ ਨੂੰ ਜੋ ਸਰਕਾਰ ਨੇ ਆਪਣੇ ਵਾਅਦੇ ਕੀਤੇ ਆ, ਕੋਈ ਵੀ ਸਰਕਾਰ ਆਪਣੇ ਵਾਅਦਿਆਂ ਨੂੰ ਪੂਰਾ ਨਹੀਂ ਕਰ ਰਹੀ। ਕੋਈ ਕਿਸੇ ਨੂੰ ਪੈਨਸ਼ਨ ਦਾ, ਕੋਈ ਕਿਸੇ ਨੂੰ ਕਿਸੇ ਵੀ ਚੀਜ਼ ਦਾ ਅਗਰ ਸਰਕਾਰ ਨੇ ਮਤਲਬ ਦਿੱਤਾ ਸੀ ਵੀ ਆਪਾਂ ਇਹ ਚੀਜ਼ਾਂ ਪੂਰੀਆਂ ਕਰਾਂਗੇ, ਪਰ ਕੋਈ ਵੀ ਸਰਕਾਰ ਅੱਜ ਤੱਕ ਆਪਣੇ ਵਾਅਦੇ ਪੂਰੇ ਨਹੀਂ ਕਰ ਸਕੀ। ਚੁਣਾਵ ਦੇ ਟਾਈਮ ਸਰਕਾਰ ਕੋਈ ਵੀ ਦਲ ਬਦਲੂ ਕਿਸੇ ਤਰ੍ਹਾਂ ਦੇ ਭਾਸ਼ਣ ਦੇ ਦਿੰਦੀ, ਕੋਈ ਵੀ ਲੋਕਾਂ ਨੂੰ ਲਾਲਚ ਦੇ ਦਿੰਦੀ ਹੈ ਤੇ ਲੋਕੀ ਇਸ ਲਾਲਚ ਆ ਜਾਂਦੇ, ਲੇਕਿਨ ਇਲੈਕਸ਼ਨ ਤੋਂ ਬਾਅਦ ਉਹਦਾ ਕੋਈ ਵੀ ਰਿਜ਼ਲਟ ਲੋਕਾਂ ਨੂੰ ਨਹੀਂ ਮਿਲ ਰਿਹਾ।
ਜੀ, ਤੇ ਕੀ ਕਹਿੰਦੇ ਹੋ ਵੀ ਮੁੱਦਿਆਂ ਨੂੰ ਛੱਡ ਕੇ ਹੋਰ ਹੀ ਗੱਲਾਂ ਦੀ ਸਿਆਸਤ ਹੁੰਦੀ ਹੈ? ਜਲੰਧਰ ਦੇ ਮੁੱਦਿਆਂ ਦੀ ਗੱਲ ਕਰੀਏ ਤੇ ਕਿਹੜੇ ਕਿਹੜੇ ਮੇਨ ਮੁੱਦੇ ਹੈ?
ਸਰ, ਮੁੱਦਿਆਂ 'ਚ ਹੁਣ ਦੇਖੋ ਸ਼ਹਿਰ ਦੀ ਦੇਖੋ ਕਿੰਨੀ ਗੰਦਗੀ ਹੈ। ਤੁਸੀਂ ਸ਼ਹਿਰ ਦੇਖੋ, ਇਹਨੂੰ ਅਸੀਂ ਸਰਕਾਰ ਨੇ ਇਹਨੂੰ ਮਤਲਬ ਹੋਰ ਸਮਾਰਟ ਸਿਟੀ 'ਚ ਕਨਵਰਟ ਕਰ ਦਿੱਤਾ, ਲੇਕਿਨ ਅੱਜ ਤੱਕ ਦੀ ਦੇਖੋ ਸ਼ਹਿਰਾਂ 'ਚ ਮੇਨ ਸੜਕਾਂ ਤੇ ਮੇਨ ਚੌਕਾਂ 'ਚ ਇੰਨਾ ਕਚਰਾ ਹੈ, ਤੁਸੀਂ ਕਿਤੇ ਬੈਠ ਨਹੀਂ ਸਕਦੇ, ਕੋਈ ਆਉਣ ਜਾਣ ਵਾਲਾ, ਇੰਨੀ ਹਵਾ ਦੀ ਮਤਲਬ ਇੰਨੀ ਖਰਾਬੀ ਹੋ ਚੁੱਕੀ ਹੈ।
ਸਮਾਰਟ ਸਿਟੀ।
ਇਸ ਪਾਸੇ ਸਰਕਾਰ ਬਿਲਕੁਲ ਧਿਆਨ ਨਹੀਂ ਕਰ ਰਹੀ ਤੇ ਲੋਕਾਂ ਦੀ ਸਿਹਤ ਨੂੰ ਇੰਨਾ ਮਤਲਬ ਨੁਕਸਾਨ ਹੋ ਰਿਹਾ ਤੇ ਸਭ ਆਪਣੀ ਆਪਣੀ ਜਗ੍ਹਾ ਤੇ ਬੈਠੇ ਹੋਏ ਨੇ।
ਸਵਾਲ ਸਵਾਲ ਕਰੋਗੇ ਇਸ ਵਾਰ?
ਹਾਂਜੀ ਹਾਂਜੀ ਬਿਲਕੁਲ ਕਰਾਂਗੇ। ਜਦੋਂ ਆਉਣਗੇ ਉਹਨਾਂ ਨੂੰ ਪੁੱਛਿਆ ਜਾਏਗਾ ਕਿ ਤੁਸੀਂ ਜਿਹੜੇ ਵਾਅਦੇ ਕਰ ਰਹੇ ਹੋ ਜਾਂ ਕੋਈ ਵੀ ਹੈ, ਸਫਾਈ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ, ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ। ਭਾਈ ਸਾਹਿਬ ਅਜੀ, ਕੀ ਨਾਂ ਹੈ ਆਪਣਾ?
ਰਾਜੂ।
ਰਾਜੀ, ਲੋਕ ਸਭਾ ਦੇ ਚੁਣਾਵ ਆ ਗਏ, ਕਿਸ ਤਰ੍ਹਾਂ ਦੇਖਦੇ ਹੋ ਵੀ ਕਿਹੜੇ ਮੁੱਦੇ ਆ ਜਿਹੜੇ ਜਲੰਧਰ?
ਇਸ ਬਾਰੇ ਆਪਾਂ ਨੂੰ ਨੌਲੇਜ ਨਹੀਂ, ਨਾ ਕਦੀ ਆਪਾਂ ਕੀਤਾ ਕੰਮ ਹੈ, ਨਾ ਵੋਟ ਪਾਈ ਕਦੀ।
ਪਰ ਵੋਟ ਕਿਉਂ ਨਹੀਂ ਪਾਉਂਦੇ? ਵੋਟ ਤੇ ਪਾਣਾ ਆਪਣਾ ਹੱਕ ਹੈ।
ਨਹੀਂ ਨਹੀਂ, ਉਹ ਹੱਕ ਤੇ ਹੈਗਾ ਸਾਰੇ, ਪਰ ਪਾਈ ਨਹੀਂ ਕਦੀ ਵੋਟ।
ਕੀ ਕਾਰਨ ਹੈ ਉਹਦਾ?
ਪਾਉਂਦੇ ਨਹੀਂ, ਕੋਈ ਹੈ ਹੀ ਨਹੀਂ ਆਪਣਾ ਸਿਸਟਮ ਹੀ ਨਹੀਂ ਹੈਗਾ ਕੋਈ।
ਕਿੱਦਾਂ ਦਾ ਸਿਸਟਮ ਚਾਹੀਦਾ?
ਸਾਰੇ ਜੇ ਕੋਈ ਸਾਡੀ ਮਦਦ ਕਰੇ, ਕੋਈ ਹੈਲਪ ਕਰੇ ਸਾਡੀ, ਅਸੀਂ ਆਪਣਾ ਕਮਾਣਾ ਤੇ ਆਪਣਾ ਖਾਣਾ।
ਪਰ ਵੋਟ ਪਾਣਾ ਵੀ ਸਾਡਾ ਹੱਕ ਹੈ।
ਨਹੀਂ ਨਹੀਂ, ਜੇ ਕੋਈ ਸਾਡੀ ਮਦਦ ਹੈਲਪ ਕਰਦਾ ਵਾ ਤਾਂ ਪਾਵਾਂਗੇ ਜ਼ਰੂਰ ਕਿਸੇ ਨੂੰ।
ਜੇ ਫਿਰ ਵੀ ਉਮੀਦਵਾਰ ਆਉਂਦੇ ਆ ਤੁਹਾਡੇ ਕੋਲ ਤਾਂ ਕੀ ਸਵਾਲ ਕੀਤੇ ਜਾਣਗੇ?
ਸਵਾਲ ਹੁਣ ਕੀ ਦੱਸੀਏ ਤੁਹਾਨੂੰ।
ਜਲੰਧਰ ਦੇ ਕਿਹੜੇ ਕਿਹੜੇ ਮੁੱਦੇ ਆ, ਉਹ ਹੀ ਦੱਸ ਦਿਓ।
ਨਹੀਂ ਨਹੀਂ, ਐਵੇਂ ਨਾ ਕਢਵਾਓ, ਮੁੜ ਕੇ ਕੱਲ ਨੂੰ ਸਾਡੇ ਮਗਰ ਪੈਣ।
ਨਹੀਂ ਆਉਂਦੇ, ਨਹੀਂ ਆਉਂਦੇ, ਤੁਸੀਂ ਦੱਸੋ, ਕੋਈ ਗੱਲ ਨਹੀਂ,
ਉਹ ਨਹੀਂ ਸਰ, ਨਹੀਂ।
ਮੁੱਦੇ ਦੱਸ ਦਿਓ, ਕਿਹੜੇ ਕੰਮ ਜਲੰਧਰ ਦੇ ਹੋਣ ਵਾਲੇ ਆ।
ਸਰ, ਜਲੰਧਰ ਦੇ ਕੋਈ ਕੰਮ ਨਹੀਂ ਸਿਰੇ ਚੜ੍ਹਦੇ ਹੈਗੇ।
ਜਲੰਧਰ ਦੇ ਕੋਈ ਵੀ ਕੰਮ ਸਿਰੇ ਚੜ੍ਹਦੇ ਹੀ ਨਹੀਂ ਪਏ। ਕੋਈ ਗਲੀਆਂ ਦੇਖੋ ਟੁੱਟੀਆਂ ਪਈਆਂ ਏ, ਕਿਸੇ ਦਫ਼ਤਰ ਮਹਿਕਮੇ ਕੰਮ ਕਰਾਂ ਚਲੋ ਕੰਮ ਨਹੀਂ ਹੋਣੇ।
ਮਤਲਬ ਪਰੇਸ਼ਾਨੀ ਹੁੰਦੀ ਹੈ।
ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਤੇ ਸਵਾਲ ਨਹੀਂ ਕਰੋਗੇ ਜਦੋਂ ਵੋਟ ਮੰਗਣ ਆਣਗੇ ਵੀ ਇਹ ਹਾਲਾਤ ਬਣੇ ਹੋਏ ਆ?
ਨਹੀਂ ਨਹੀਂ, ਆਪਾਂ ਕੁੰਡਾ ਲਾ ਲਈਦਾ, ਕੁੰਡਾ ਮਾਰ ਲਈਦਾ, ਬਾਹਰ ਹੀ ਨਹੀਂ ਆਈਦਾ।
ਗੱਲ ਹੀ ਨਹੀਂ ਕਰਦੇ।
ਨਹੀਂ ਕਰੀਦੀ, ਨਿਆਣਿਆਂ ਨੂੰ ਅੱਗੇ ਭੇਜ ਦਈਦਾ, ਜੇ ਗੱਲ ਕਰ ਲਓ, ਜੇ ਪਾਣੀ ਵੋਟ ਤੇ ਤੁਸੀਂ ਪਾ ਦਿਓ।
ਕਿੰਨੀ ਦੇਰ ਹੋ ਗਈ ਤੁਸੀਂ ਵੋਟ ਪਾਣੀ ਛੱਡੀ ਹੋਈ, ਅਜੇ ਤੱਕ ਪਾਈ ਨਹੀਂ ਕਦੇ?
ਨਹੀਂ, ਹੋ ਗਏ ਦੋ ਤਿੰਨ ਸਾਲ ਹੋ ਗਏ। ਨਹੀਂ ਪਾ, ਨਾਰਾਜ਼ ਹੋ ਗਏ, ਨਾਰਾਜ਼।
ਨਿਰਾਸ਼ ਹੋ ਗਏ ਸੀ ਸਰਕਾਰਾਂ ਤੋਂ?
ਹਰ ਇੱਕ ਨੇ ਆਪੋ ਆਪਣਾ ਸੋਚਣਾ, ਸਾਡਾ ਤੇ ਕਰਨਾ ਨਹੀਂ ਕੋਈ।
ਕਿਤੇ ਨਾ ਕਿਤੇ ਆਸ ਹੁੰਦੀ ਹੈ ਸਰਕਾਰਾਂ ਤੋਂ, ਉਹ ਟੁੱਟ ਚੁੱਕੀ ਹੈ।
ਨਹੀਂ, ਕਿਸੇ ਜਿਹੜਾ ਮਰਜ਼ੀ ਆ ਜਾਵੇ।
ਬਿਲਕੁਲ, ਹੋਰ ਵੀ ਲੋਕ ਨੇ। ਭਾਈ ਸਾਹਿਬ ਸਾਡੇ ਨਾਲ, ਕੀ ਨਾਂ ਹੈ ਤੁਹਾਡਾ?
ਅਨੁਜ।
ਵੋਟ ਬਣੀ ਹੈ?
ਹਾਂਜੀ, ਬਿਲਕੁਲ ਬਣੀ ਹੈ।
ਲੋਕ ਸਭਾ ਦੇ ਚੁਣਾਵ ਆ ਗਏ, ਕਿਸ ਤਰ੍ਹਾਂ ਦੇ?
ਚੁਣਾਵ ਪਾਰਟੀਆਂ ਤਾਂ ਬਦਲਦੀ ਰਹਿੰਦੀਆਂ, ਬਟ ਕੰਮ ਤਾਂ ਸਾਰਿਆਂ ਦੇ ਇੱਕੋ ਜਿਹੇ ਹੈ, ਸਿਰਫ ਲੋਗੋ ਬਦਲਦੇ ਆ। ਹੁਣ ਜਿੱਦਾਂ ਭਾਈ ਸਾਹਿਬ ਕਹਿ ਰਹੇ ਸੀ ਕਿ ਆਪਾਂ ਵੋਟ ਦੇਈ ਨਹੀਂ ਜੀ, ਸਾਬੁਨ ਲੈਣ ਅੱਗੇ ਸੌ ਸਵਾਲ ਪੁੱਛ ਲੈਂਗੇ, ਪਰ ਆਪਣਾ ਕੰਮ ਜੇ ਸਿਲੈਕਸ਼ਨ ਚੂਜ਼ ਕਰਨਾ ਹੋ ਤਾਂ ਕੁਝ ਨਹੀਂ ਦੇਖਣਗੇ।
ਜਦੋਂ ਉਮੀਦਵਾਰ ਤੁਹਾਡੇ ਕੋਲ ਆਣਗੇ, ਕੀ ਸਵਾਲ ਕਰੋਗੇ?
ਸਵਾਲ ਇਹੀ, ਆਪਣੀ ਜਲੰਧਰ ਦੇ ਹਾਲਾਤ ਦੇਖੋ, ਤੁਹਾਡੇ ਸਾਹਮਣੇ ਆ, ਦੇਖੋ ਕਿੰਨਾ ਕੂੜਾ ਪਿਆ ਹੈ, ਕਦੇ ਰੋਡ ਬਣਾਉਂਦੇ ਪਾਈਪਾਂ ਭੁੱਲ ਜਾਂਦੇ ਆ। ਇਹੀ ਹੈ ਕਿ ਪਰੇਸ਼ਾਨੀ ਕਿੰਨੀ ਕਰਦੇ ਆ। ਉਹਨਾਂ ਦੇ ਸਵਾਲ ਪੁੱਛਾਂਗੇ ਕਿ ਕੀ ਸਾਨੂੰ ਵੀ ਕੀ ਸੋਲੂਸ਼ਨ ਦਓਗੇ।
ਕਿਹੜੇ ਏਰੀਆ 'ਚ ਰਹਿੰਦੇ ਜਲੰਧਰ?
ਮੈਂ ਆਪਣਾ ਗਾਜੀਗੁੱਲੇ।
ਗਾਜੀਗੁੱਲੇ। ਕਿੰਨਾ ਕੁ ਕੰਮ ਹੋਇਆ ਉੱਥੇ ਵਿਕਾਸ ਦਾ?
ਤੁਹਾਡੇ ਸਾਹਮਣੇ ਹੀ ਹੈ, ਕੁਝ ਵੀ ਨਹੀਂ ਹੋਇਆ। ਅਰੇ ਅੰਡਰ ਬ੍ਰਿਜ ਬਣਾ ਕੇ ਛੱਡਤਾ, ਉਹਦੀ ਵੀ ਲਾਈਟਾਂ ਉਦੋਂ ਹੀ ਔਨ ਹੁੰਦੀਆਂ ਜਦੋਂ ਮੇਲਾ ਹੁੰਦਾ, ਉਸ ਤੋਂ ਬਾਅਦ ਨਹੀਂ ਕੋਈ ਪੁੱਛਦਾ।
ਉਸ ਤੋਂ ਬਾਅਦ ਤੇ ਜਦੋਂ ਉਮੀਦਵਾਰ ਆਣਗੇ, ਦਿਲ ਨਹੀਂ ਕਰਦਾ ਵੀ ਸਵਾਲ ਕਰੀਏ?
ਬਿਲਕੁਲ ਬਿਲਕੁਲ, ਇਹ ਤਾਂ ਸਾਰਿਆਂ ਨੂੰ ਕਰਨਾ ਚਾਹੀਦਾ ਨਾ। ਇਹ ਹੁਣ ਯੂਥ ਹੈ ਸਾਡੇ ਵਰਗਾ, ਇਹਨਾਂ ਨੂੰ ਕਰਨਾ ਚਾਹੀਦਾ। ਬਟ ਪਤਾ ਹੈ, ਜਦੋਂ ਹੁਣ ਉਹ ਭਾਈ ਸਾਹਿਬ ਨੇ ਕਿਹਾ ਕਿ ਸਾਨੂੰ ਕੀ, ਇਹੀ ਤਾਂ ਗੱਲ ਦਾ ਫਾਇਦਾ ਚੱਕਦੇ ਆ। ਹੁਣ ਕਿੰਨਾ ਸਕੈਮ ਹੈ, ਕਿੰਨਾ ਕੁਝ ਹੋਇਆ, ਇਲੈਕਟੋਰਲ ਬੌਂਡ ਦਾ ਸਕੈਮ ਹੈ, ਕੋਈ ਪੁੱਛਦਾ ਥੋੜੀ ਹੈ ਇੱਥੇ। ਇਹ ਸਵਾਲ ਕਰਨੇ ਚਾਹੀਦੇ ਆ, ਪਰ ਲੋਕ ਕਰਦੇ ਨਹੀਂ।
ਪਰ ਵੋਟ ਪਾਣਾ ਤੇ ਆਪਣਾ ਹੱਕ ਹੈ।
ਬਿਲਕੁਲ ਹੈ, ਕਰਦੇ ਹੀ ਨਹੀਂ ਉਹ ਵੋਟ। ਉਹੀ ਕਹਿ ਰਿਹਾ ਨਾ, ਸਾਬੁਨ ਦੀ ਟਿੱਕੀ ਲੈਣ ਲਈ ਪੁੱਛ ਲੈਂਗੇ, ਭਾਈ ਆਹ ਦਸ ਰੁਪਏ ਦਾ ਕਿਉਂ ਹੈ, ਪੰਜ ਰੁਪਏ ਦਾ ਕਿਉਂ ਨਹੀਂ ਹੈ। ਇਹਨੂੰ ਵੋਟ ਪਾਣਾ ਉਹ ਨਹੀਂ, ਉਹ ਨਹੀਂ ਪੁੱਛੇਗੇ ਕਿ ਭਾਈ ਤੂੰ ਸਾਡੇ ਲਈ ਕੀ ਕਰੂੰਗਾ। ਬਟ
ਬਿਲਕੁਲ ਤੁਹਾਡਾ ਸਹੀ ਜਵਾਬ ਹੈ ਵੀ ਆਪਾਂ ਇੱਕ ਛੋਟੀ ਚੀਜ਼ ਲੈਂਦੇ ਆ ਤੇ ਸੌ ਸਵਾਲ ਕਰਦੇ ਆ, ਵੋਟ ਵਾਲੇ ਨਹੀਂ ਪੁੱਛਦੇ।
ਨਹੀਂ ਪੁੱਛਦੇ, ਕੁਝ ਵੀ ਨਹੀਂ ਪੁੱਛਦੇ।
ਤੇ ਤੁਸੀਂ ਸਵਾਲ ਕਰੋਗੇ ਆਪਣੇ ਗਾਜੀ ਗੁੱਲੇ ਲਈ?
ਇਹ ਕਹਿੰਦੇ ਬਿਲਕੁਲ ਸਾਡੇ ਕੋਲ ਆਉਣ। ਬਿਲਕੁਲ ਜੀ, ਇਹ ਤਾਂ ਦੀ ਗਾਜੀ ਗੁਲੇ ਨਹੀਂ, ਇਹ ਤਾਂ ਸਾਡਾ ਇੰਡੀਆ, ਸਾਡਾ ਜਲੰਧਰ, Punjab ਲਈ ਗੱਲ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਇਕੱਲਾ ਮੈਂ, ਸਾਡੇ ਯੂਥ ਦੀ ਇਹ ਸੋਚ ਹੋਣੀ ਚਾਹੀਦੀ ਕਿਸੇ ਕੁਐਸਚਨ ਪੁੱਛੋ, ਕਿਉਂਕਿ ਇਹ ਸਾਡਾ ਹੱਕ ਹੈ। ਬਟ ਲੋਕ ਇਹੋ ਜਿਹੇ ਹੋ ਗਿਆ ਕਿ ਉਹ ਮੈਟਰ ਨਹੀਂ ਕਰਦਾ ਉਹਨਾਂ ਨੂੰ, ਉਹ ਕਹਿੰਦੇ ਕਿ ਆਪਣਾ ਕੰਮ ਚੱਲੀ ਜਾਂਦਾ, ਠੀਕ ਹੈ। ਜਦੋਂ ਜਦੋਂ ਨੈਗਲੀਜੈਂਸ ਆ ਜਾਂਦੀ ਹੈ, ਫਿਰ ਉਹਨਾਂ ਨੂੰ ਹੋਰ ਪਾਵਰ ਮਿਲ ਜਾਂਦੀ ਹੈ, ਕੋਈ ਪੁੱਛਦਾ ਹੀ ਨਹੀਂ ਹੈ ਤਾਂ ਆਪਾਂ ਕੀ ਕਰੀਏ, ਇਹ ਗੱਲ।
ਲੋਕ ਵੀ ਉਸ ਹਿਸਾਬ ਦਾ ਹੀ ਹੋ ਗਏ। ਬਿਲਕੁਲ, ਹੋਰ ਵੀ ਅੱਗੇ ਲੋਕ ਨੇ, ਸਵਾਲ ਕਈ ਬੰਦੇ ਨੇ, ਜਿਸ ਤਰ੍ਹਾਂ ਕਿ ਇਸ ਨੌਜਵਾਨ ਨੇ ਵੀ ਕਿਹਾ ਕਿ ਹਰ ਕਿਸੇ ਨੂੰ ਸਵਾਲ ਜ਼ਰੂਰ ਕਰਨੇ ਚਾਹੀਦੇ। ਉੱਥੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਸਿਮਰਪ੍ਰੀਤ ਜੀ।
ਲੋਕ ਸਭਾ ਦੇ ਚੁਣਾਵ ਆ ਗਏ ਹੈ, ਕਿਸ ਤਰ੍ਹਾਂ ਦੇਖਦੇ ਹੋ?
ਲੋਕ ਸਭਾ ਦੇ ਚੁਣਾਵਾਂ ਦੇ ਬਾਰੇ ਭਾਜੀ ਇਦਾਂ ਹੈ ਨਾ ਕਿ ਹਾਲਾਤ ਤਾਂ ਯਾਰ ਭਾਜੀ ਤੁਹਾਨੂੰ ਪਤਾ Punjab ਦੇ ਦਿਨੋਂ ਦਿਨ ਲਾਅ ਐਂਡ ਆਰਡਰ ਦਾ ਯਾਰ ਭਾਜੀ ਬਹੁਤ ਜ਼ਿਆਦਾ ਬੁਰਾ ਹਾਲ ਆ। ਆਪਾਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਕਿ ਕੋਈ ਅ, ਚੰਗੇ ਬੰਦੇ ਆਣ ਮੂਹਰੇ ਜਿਹੜੇ ਕਿ ਆਪਾਂ ਨੂੰ ਭਾਜੀ, ਕਿਉਂਕਿ ਹੁਣ ਪਤਾ ਕੀ ਹਾਲ ਹੈ ਕਿ ਆਪਾਂ ਨੂੰ ਪਾਰਟੀ ਨਾਲ ਕਿਸੇ ਨਾਲ ਕੋਈ ਮਤਲਬ ਨਹੀਂ, ਅੱਛਾ ਕੈਂਡੀਡੇਟ ਹੋਣਾ ਚਾਹੀਦਾ, ਚਾਹੇ ਉਹ ਆਜ਼ਾਦ ਖੜਾ ਹੋਵੇ, ਠੀਕ ਹੈ ਨਾ। ਸਾਨੂੰ ਇਹ ਹੈਗਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾ- ਜਿਹੜੀ ਖਰਾਬ ਹੋਈ ਪਈ ਆ ਉਹ ਠੀਕ ਹੋਵੇ। ਕਾਰੋਬਾਰੀ ਜਿਹੜਾ ਹੈਗਾ ਆ ਰਾਤ ਨੂੰ ਜਿਹੜਾ ਕਿ ਸੇਫਲੀ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦਾ, ਉਹ ਨਿਕਲੇ ਘਰੋਂ ਬਾਹਰ, ਠੀਕ ਹੈ ਨਾ, ਕੰਮ ਕਾਰ ਕਰਨ, ਲੋਕੀ ਖੁੱਲ ਗਏ। ਆਪਾਂ ਤਾਂ ਇਹੀ ਉਮੀਦ ਕਰਦੇ ਹਾਂ ਭਾਈ ਯਾਰ।
ਉਮੀਦਵਾਰਾਂ ਨੂੰ ਕੀ ਸਵਾਲ ਕਰੋਗੇ?
ਉਮੀਦਵਾਰਾਂ ਨੂੰ ਭਾਈ ਇਹੀ ਸਵਾਲ ਕਰਨਾ ਚਾਹੂੰਗੇ ਕਿ ਵੀ ਤੁਸੀਂ ਸਾਨੂੰ ਵਿਸ਼ਵਾਸ ਕਿਸ ਤਰੀਕੇ ਨਾਲ ਵਿਸ਼ਵਾਸ ਦਿਵਾਓਗੇ ਵੀ ਤੁਸੀਂ ਅਹ, ਸਾਡੇ ਜਿਹੜੇ ਲਾਅ ਐਂਡ ਆਰਡਰ ਨੂੰ ਸਹੀ ਕਰੋਗੇ, ਕਿਉਂਕਿ ਭਾਜੀ ਅਹ, ਵਾਅਦੇ ਸਾਰੇ ਹੀ ਕਰਦੇ ਆ, ਵਾਅਦੇ ਹਰੇਕ ਬੰਦਾ ਕਰਦਾ ਵਾ, ਆ ਕੇ ਵੱਡੇ ਵੱਡੇ ਵਾਅਦੇ ਕਰਦੇ ਆ, ਮੁੜ ਕੇ ਭਾਜੀ ਤੁਸੀਂ ਹਿਸਾਬ ਲਾ ਲਓ ਕਿ ਅਸੀਂ ਜਦੋਂ ਆਪਾਂ ਇਹ- ਇਹਨਾਂ ਦੇ ਦਫ਼ਤਰ ਮਿਲਣ ਵੀ ਚੱਲ ਜਾਈਏ ਤਾਂ ਭਾਜੀ ਸਾਨੂੰ ਇਹਨਾਂ ਨੂੰ ਅਪਾਇੰਟਮੈਂਟ ਲੈ ਕੇ ਮਿਲਣਾ ਪੈਂਦਾ ਜਿੱਦਾਂ ਕੋਈ ਸੈਲੀਬ੍ਰਿਟੀ ਹੋਵੇ। ਜਦੋਂ ਉਦਾਂ ਭਾਜੀ ਸਾਨੂੰ ਹੁਣ ਇਸ ਵੇਲੇ ਤੁਹਾਨੂੰ ਗਲੀਆਂ ਦੇ ਵਿੱਚ ਮਿਲਣਗੇ ਭਾਜੀ ਹੱਥ ਜੋੜਦੇ। ਸਵਾਲ ਇਹੀ ਹੈ ਕਿ ਸਾਨੂੰ ਤੁਸੀਂ ਕਿਸ ਤਰ੍ਹਾਂ ਵਿਸ਼ਵਾਸ ਦਿਵਾਓਗੇ ਵੀ ਹਾਂ ਇਹ ਲਾਅ ਐਂਡ ਆਰਡਰ ਨੂੰ ਸਹੀ ਕਰੋਗੇ, ਤੁਸੀਂ ਕਾਰੋਬਾਰੀਆਂ ਨੂੰ ਤੁਸੀਂ ਕੰਮ ਪ੍ਰੋਵਾਈਡ ਕਰੋਗੇ, ਉਹ ਕਿੱਦਾਂ ਕਰੋਗੇ, ਇਹ ਸਵਾਲ ਆ ਭਾਈ।
ਮੈਡਮ, ਕੀ ਨਾਂ ਹੈ ਤੁਹਾਡਾ?
ਈਸ਼ਾ।
ਕਿਸ ਤਰ੍ਹਾਂ ਦੇਖਦੇ ਹੋ, ਚੁਣਾਵ ਆ ਗਏ ਹੈ, ਮਹਾਂ ਉਤਸਵ ਹੈ, ਲੋਕ ਕਾਫੀ ਗਿਣਤੀ ਦੇ ਵਿੱਚ ਇਸ 'ਚ ਸ਼ਾਮਲ ਹੋ ਰਹੇ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਤੁਹਾਡੇ ਕੋਲ ਪਹੁੰਚਣਗੇ, ਕੀ ਸਵਾਲ ਕਰੋਗੇ ਉਹਨਾਂ ਨੂੰ?
ਸਰ, ਚੁਣਾਵ ਆਮ ਆਦਮੀ ਲਈ ਕੋਈ ਵੈਲਿਊ ਨਹੀਂ ਰੱਖਦਾ। ਇਹ ਸਿਰਫ ਪੋਲੀਟੀਸ਼ੀਅਨਸ ਦਾ ਪੈਸਾ ਕਮਾਉਣ ਦਾ ਸਾਧਨ ਹੈ। ਉਹ ਸਾਡੇ ਕੋਲ ਆਉਂਦੇ ਆ, ਹੱਥ ਜੋੜਦੇ ਆ, ਅਸੀਂ ਤੁਹਾਡੇ ਲਈ ਆਹ ਕਰਾਂਗੇ, ਆਹ ਕਰਾਂਗੇ, ਮਾਨ ਸਰਕਾਰ ਆਈ ਸੀ, ਅਸੀਂ ਤੁਹਾਨੂੰ ਅ, ਖਾਸ ਕਰਕੇ ਲੇਡੀਜ਼ ਨੂੰ ਸੇਫ ਫੀਲ ਕਰਵਾਵਾਂਗੇ, ਹਰ ਮਹਿਲਾ ਦੇ ਅਕਾਊਂਟ 'ਚ ਅਸੀਂ ਹਜ਼ਾਰ ਰੁਪਇਆ ਮਹੀਨਾ ਪਾਵਾਂਗੇ। ਜੇ ਉਹਨਾਂ ਨੂੰ ਪੁੱਛਿਆ ਜਾਵੇ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹ ਤੁਸੀਂ ਪੂਰੇ ਕੀਤੇ? ਕੋਈ ਵਾਅਦਾ ਪੂਰਾ ਨਹੀਂ ਕਰਦਾ। ਸਿਰਫ ਇੱਕ ਵੋਟ ਲੈਣ ਲਈ ਅਪੀਲ ਆਪਣੀ ਪਾਉਂਦੇ ਐ, ਅਸੀਂ ਤੁਹਾਡਾ ਆਹ ਕਰਾਂਗੇ। ਤੁਸੀਂ ਦੱਸੋ, ਰਾਤੀ ਦਸ ਵਜੇ ਮੈਂ ਕੱਲੀ ਸੜਕ ਤੇ ਨਿਕਲਾਂ, ਕੀ ਮੈਂ ਸੇਫ ਹਾਂ? ਕੀ ਇੰਤਜ਼ਾਮ ਹੈ ਇੱਕ ਲੇਡੀ ਦੀ ਸੇਫਟੀ ਵਾਸਤੇ? ਕੀ ਤੁਸੀਂ ਸਾਨੂੰ ਆਰਕਸ਼ਣ, ਕੀ ਤੁਸੀਂ ਸਾਡੇ ਵਾਸਤੇ ਕੋਟੇ, ਤੁਸੀਂ ਕੋਟਾ ਤੇ ਕੋਟਾ ਤੁਸੀਂ ਕੱਢਦੇ ਜਾਂਦੇ ਹੋ, ਜਨਰਲ ਕੈਟਾਗਰੀ ਵਾਲੇ ਕਿੱਥੇ ਜਾਣ? ਸਾਡੇ ਵਰਗਿਆਂ ਦੇ ਬੱਚੇ ਪੜ੍ਹ ਲਿਖ ਕੇ ਐਨੇ ਐਨੇ, ਹੁਣ ਮੈਂ ਇੰਜੀਨੀਅਰ ਹਾਂ, ਮੈਂ ਸੌਫਟਵੇਅਰ ਇੰਜੀਨੀਅਰ ਹਾਂ, ਪਰ ਸਾਨੂੰ ਕਿਤੇ ਵੀ ਪਹਿਲ ਨਹੀਂ ਮਿਲਦੀ। ਜਨਰਲ ਕੈਟਾਗਰੀ ਸਭ ਤੋਂ ਪਿੱਛੇ ਹੈ। ਕੀ ਸਾਨੂੰ ਕੀ ਫਾਇਦਾ ਦੱਸੋ ਤੁਸੀਂ? ਅਸੀਂ ਇਹਨਾਂ ਨੂੰ ਵੋਟ ਕਿਉਂ ਪਾਈਏ? ਮੈਂ ਤਾਂ ਕਹਿੰਦੀ ਹਾਂ ਕਿ ਸਾਰੀ ਦੇਸ਼ ਨੂੰ ਬਾਈਕਾਟ ਹੀ ਕਰ ਦੇਣਾ ਚਾਹੀਦਾ, ਸਿਸਟਮ ਹੀ ਚੇਂਜ ਕਰ ਦੇਣਾ ਚਾਹੀਦਾ।
ਸਵਾਲ ਕਰੋਗੇ ਉਹਨਾਂ ਨੂੰ?
ਸਰ, ਮੈਂ ਉਹਨਾਂ ਨੂੰ ਇਹੀ ਸਵਾਲ ਕਰਨਾ ਚਾਹੁੰਦੀ ਹਾਂ ਵੀ ਤੁਸੀਂ ਦੱਸੋ, ਤੁਸੀਂ ਆਮ ਪਬਲਿਕ ਲਈ ਕਰਦੇ ਕੀ ਹੋ? ਤੁਸੀਂ ਸਿਰਫ ਇੱਕ ਪੈਸਾ ਕਮਾਉਣ ਲਈ, ਪਾਵਰ, ਇੱਕ ਕੁਰਸੀ ਪਿੱਛੇ ਤੁਸੀਂ ਲੋਕਾਂ ਨੂੰ ਝੂਠੇ ਵਾਅਦੇ ਕਰਦੇ ਹੋ ਕਿ ਉਹ ਤੁਹਾਡੇ ਨਾਲ ਲੱਗਣ। ਉਸ ਤੋਂ ਬਾਅਦ ਜਿਹੜੇ ਤੁਸੀਂ ਗਲੀ ਗਲੀ ਫਿਰਦੇ ਹੋ, ਜਿੱਥੇ ਈਵਨ ਦੋ ਆਪਾਂ ਨਾਰਮਲੀ ਜਾਂਦੇ ਵੀ ਨਹੀਂ, ਤੁਸੀਂ ਉਸ ਜਗ੍ਹਾ ਤੇ ਵੀ ਜਾਂਦੇ ਹੋ, ਤੇ ਜਦੋਂ ਤੁਹਾਡਾ ਕੰਮ ਹੋ ਜਾਂਦਾ ਤੁਸੀਂ ਕਿਸੇ ਨੂੰ ਪੁੱਛਦੇ ਹੀ ਨਹੀਂ। ਤੁਹਾਨੂੰ ਮਿਲਣਾ ਤੱਕ ਇੰਨਾ ਡਿਫਿਕਲਟ ਹੋ ਜਾਂਦਾ ਕਿ ਤੁਹਾਡੇ ਨਾਲ ਅਸੀਂ ਗੱਲ ਵੀ ਨਹੀਂ ਕਰ ਸਕਦੇ। ਇਹ ਸਿਰਫ ਇੱਕ ਝੂਠੇ ਵਾਅਦੇ ਹੈ, ਹੋਰ ਕੁਝ ਨਹੀਂ ਹੈ।
ਬਿਲਕੁਲ, ਹੋਰ ਵੀ ਭਾਈ ਸਾਹਿਬ ਆਜੋ, ਥੋੜੇ ਇੱਧਰ ਆਜੋ।
ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸਵਾਲ ਬਹੁਤ ਹੈ, ਮੈਡਮ ਨੇ ਵੀ ਬਹੁਤ ਸਵਾਲ ਖੜੇ ਕਰਤੇ।
ਇਹ ਜ- ਜਿਹੜੀ ਗੱਲ ਮੈਡਮ ਨੇ ਕਹੀ, ਇੱਕਦਮ ਸਹੀ ਹੈ, ਕਾਰਨ ਕਿ ਕੋਈ ਵੀ ਜਿਹੜੀ ਅ, ਵਿਵਸਥਾ ਹੈਗੀ ਹੈ, ਉਹ ਪ੍ਰੋਪਰ ਨਹੀਂ ਚੱਲਦੀ ਪਈ ਹੈ। ਬਹੁਤ ਹੀ ਕੰਪਲਿਕੇਟਡ ਹੈਗਾ ਇਸ ਟਾਈਮ, ਕਿਉਂਕਿ ਜਿਹੜਾ ਲਾਅ ਐਂਡ ਆਰਡਰ ਹੈਗਾ, ਉਹ ਵੀ ਬਹੁਤ ਖਰਾਬ ਹੋਇਆ ਚੁੱਕਿਆ। ਲੁੱਟ ਖੋ, ਇਹ ਮਤਲਬ ਬਹੁਤ ਹੀ ਪ੍ਰੋਬਲਮ ਚੱਲਦੀ ਪਈ ਹੈ ਇਸ ਵੇਲੇ। ਤੇ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਹ ਸਾਰੀ ਚੀਜ਼ਾਂ ਵਿਵਸਥਿਤ ਕਰਨ। ਜੇ ਨਹੀਂ ਕਰ ਸਕਦੀਆਂ ਤੇ ਉਹ ਇਲੈਕਸ਼ਨ ਨਾ ਲੜੋ।
ਤੇ ਕੀ ਸਵਾਲ ਕਰੋਗੇ ਜਦੋਂ ਤੁਹਾਡੇ ਕੋਲ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ?
ਸਰ ਦੇਖੋ, ਪਾਰਟੀ ਕੋਈ ਹੁਣ ਅੱਜ ਦੀ ਡੇਟ ਦੇ ਵਿੱਚ ਮਾਇਨੇ ਨਹੀਂ ਰੱਖਦੀ ਹੈ। ਰੀਜਨ ਬੀਇੰਗ ਇਹਦਾ ਇਹ ਹੈਗਾ ਕਿ ਪਾਰਟੀ ਬਥੇਰੀਆਂ ਹੈਗੀਆਂ, ਪਾਰਟੀ ਦੀ ਗੱਲ ਨਹੀਂ ਹੈਗੀ। ਬੰਦਾ ਉਹ ਚਾਹੀਦਾ ਸਾਨੂੰ ਜਿਹੜਾ ਕੰਮ ਕਰੇ, ਜਿਹੜਾ ਵਾਅਦੇ ਕਰੇ, ਉਹ ਪੂਰਾ ਕਰੇ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਨੌਜਵਾਨਾਂ ਦਾ ਬੜਾ ਇਸ ਚੋਣਾਂ ਦੇ ਵਿੱਚ ਇਸ ਵਾਰ ਯੋਗਦਾਨ ਰਹੇਗਾ।
ਸੌਰੀ, ਮੈਂ ਕੋਈ ਰਿਪਲਾਈ
ਦੱਸ ਦਿਓ ਵੀ ਕੀ ਤੁਸੀਂ ਵੋਟ ਪਾਓਗੇ? ਵੋਟ ਬਣੀ ਤੁਹਾਡੀ?
ਨਹੀਂ, ਮੇਰੀ ਵੋਟ ਹੀ ਨਹੀਂ ਬਣੀ ਹਲੇ ਤੱਕ।
ਚਲੋ, ਬਾਹਰ ਹੋਰ ਵੀ ਗੱਲਬਾਤ ਕਰਾਂਗੇ। ਆਜੋ, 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 ਬਾਹਰ ਆਜੋ, ਕਿਉਂਕਿ ਸਵਾਲ ਲੋਕਾਂ ਨੇ ਜਨਤਾ ਦੇ ਹੈ, ਬਹੁਤ ਸਾਰੇ ਸਵਾਲ ਨੇ, ਚਾਹੇ ਕਿਸੇ ਵੀ ਪਾਰਟੀ ਦੇ ਹੋਣ। ਇਹ ਭਾਈ ਸਾਹਿਬ ਮੌਜੂਦ ਹੈ, ਇਹਨਾਂ ਨਾਲ ਗੱਲ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
जय माता दी। आप सभी भाई बहनों और साथियों से हमारा ये निवेदन है, लोकसभा चुनाव में बढ़ चढ़ कर सहयोग दें, अपने वोट का सदुपयोग करें। आपका एक ही कीमती वोट हमारे क्षेत्र को, हमारे प्रदेश को, हमारे देश को विकास और प्रगति के लिए प्रगति को ले जाने में सहयोग देगा। इसीलिए मैं आप सभी भाई बहनों को, साथियों से, बुजुर्गों से, खासकर युवाओं से मैं ये प्रार्थना करता हूँ, लोकसभा चुनाव में बढ़ चढ़ कर सहयोग दें, अपने बहुमत का सदुपयोग करें।
ਜਦੋਂ ਵੋਟ ਮੰਗਣ ਲਈ ਤੁਹਾਡੇ ਕੋਲ ਉਮੀਦਵਾਰ ਆਣਗੇ, ਕੀ ਸਵਾਲ ਕਰੋਗੇ?
असली सवाल करना है कि भाई हमारा देश जो है, प्रदेश जो, हमारा जो क्षेत्र जो है, यहाँ पे सुविधा चाहिए है कि नहीं? जैसे कि आजकल देखा जा रहा है, किसी जगह में हाँ भाई कोई मोबाइल छीन के लेके जा रहा है, कोई सोने की चेन लेके जा रहा है, यानी कि हमारा जो प्रशासन जो है ना, इसको स्ट्रिक्टनेस होना पड़ेगा।
ਜੀ ਬਿਲਕੁਲ, ਆਜੋ ਭਲਵਾਨ ਜੀ, ਆਜੋ, ਆਜੋ। ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਹੈ ਗੁਲਾਬ।
ਵੋਟ ਬਣੀ ਹੈ?
ਹਾਂਜੀ।
ਜਦੋਂ ਉਮੀਦਵਾਰ ਆਣਗੇ ਤੁਹਾਡੇ ਕੋਲ ਵੋਟ ਮੰਗਣ ਲਈ, ਕੀ ਸਵਾਲ ਕਰੋਗੇ?
ਸਰ, ਪਹਿਲਾਂ ਤੇ ਇਹ ਲੀਡਰਾਂ ਤੇ ਤੇ ਇਤਬਾਰ ਹੀ ਉੱਠ ਗਿਆ ਜੀ। ਇਹ ਇੱਕ ਪਾਰਟੀ ਤੋਂ ਦੂਜੀ ਪਾਰਟੀ, ਦੂਜੀ ਪਾਰਟੀ ਤੋਂ ਤੀਜੀ ਪਾਰਟੀ, ਬੰਦੇ ਆਪਸ 'ਚ ਲੜਦੇ ਰਹਿੰਦੇ ਨੇ ਤੇ ਇਹ ਲੀਡਰ ਆਪਸ 'ਚ ਇਕੱਠੇ ਹੋ ਕੇ ਦੁਸ਼ਮਣੀਆਂ ਪਵਾ ਕੇ ਗਾਂਹ ਜਾਂਦੇ ਨੇ। ਦੂਸਰਾ ਜੀ ਇਹ ਆ, ਇੱਕ ਤੇ ਨਸ਼ੇ ਦਾ ਇਹਨਾਂ ਨੇ ਬਹੁਤ ਕਿਹਾ ਸੀ ਨਸ਼ਾ ਖਤਮ ਕਰਾਂਗੇ, ਨਾ ਤੇ ਨਸ਼ਾ ਖਤਮ ਹੋਇਆ। ਜਲੰਧਰ ਦਾ ਲਾਅ ਐਂਡ ਆਰਡਰ ਬਹੁਤ ਖਤ- ਖਰਾਬ ਹੋ ਗਿਆ ਜੀ। ਦਿਨ ਦਿਹਾੜੇ ਚੋਰੀਆਂ, ਡਕੈਤੀਆਂ ਜੀ, ਰਾਤ ਨੂੰ ਨਿਕਲਣਾ ਬਹੁਤ ਮੁਸ਼ਕਿਲ ਹੋ ਗਿਆ। ਇੱਕ ਨਸ਼ੇ ਦੇ ਕਰਕੇ ਰੋਜ਼ ਹੀ ਡਕੈਤੀਆਂ, ਲੁੱਟ ਖੋਹ ਤੇ ਦੂਸਰਾ
ਕਿੰਨਾ ਕੁ ਵਿਕਾਸ ਦਾ ਕੰਮ ਤੁਹਾਡੇ ਏਰੀਏ ਦੇ ਵਿੱਚ ਹੋਇਆ?
ਜੀ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ ਜੀ, ਕੋਈ ਖਾਸ ਕੰਮ ਨਹੀਂ ਹੋਇਆ ਜੀ।
ਨਾਮ ਦੇ ਨਾਮ ਦੇ ਨਾਮ ਦੇ ਕਲੀਨਿਕ ਨੇ, ਕੋਈ ਖਾਸ ਕੁਝ ਵੀ ਨਹੀਂ ਹੋਇਆ ਜੀ, ਕੋਈ ਦੇਖ ਹੀ ਨਹੀਂ ਰਿਹਾ ਆਪਾਂ ਨੂੰ।
ਜਦੋਂ ਉਮੀਦਵਾਰ ਤੁਹਾਡੇ ਕੋਲ ਵੋਟ ਮੰਗਣ ਆਣਗੇ, ਸਵਾਲ ਕਰੋਗੇ?
ਬਿਲਕੁਲ ਜੀ, ਸਵਾਲ ਕਰਾਂਗੇ। ਇਸ ਵਾਰੀ ਤਾਂ ਕੋਈ ਵੋਟ ਦੇਣ ਦਾ ਮਨ ਹੀ ਨਹੀਂ ਹੈਗਾ ਜੀ, ਬਿਲਕੁਲ ਹੀ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਲੋਕਾਂ ਦੇ ਨਾਲ ਗੱਲਬਾਤ ਕੀਤੀ, ਸਵਾਲ ਬਹੁਤ ਜਿਹੜੇ ਲੋਕ ਪਾਰਟੀਆਂ ਦੇ ਉੱਪਰ ਖੜੇ ਕਰਦੇ ਨਜ਼ਰ ਆ ਰਹੇ ਆ, ਚਾਹੇ ਜਲੰਧਰ ਦੇ ਵਿਕਾਸ ਦੀ ਗੱਲ ਕਰੀਏ ਜਾਂ ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਹਰ ਇੱਕ ਚੀਜ਼ ਨੂੰ ਲੈ ਕੇ ਜਿਹੜੇ ਜਲੰਧਰ ਦੇ ਲੋਕ ਸਵਾਲ ਖੜੇ ਕਰਦੇ ਨਜ਼ਰ ਆ ਰਹੇ ਆ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜਲੰਧਰ ਦੀ ਸੀਟ ਹੋਟ ਸੀਟ ਬਣੀ ਹੋਈ ਹੈ, ਪਰ ਕਿਤੇ ਨਾ ਕਿਤੇ ਵੋਟਰ ਵੀ ਜਿਹੜਾ ਉਹ ਸੁਚੇਤ ਹੋ ਚੁੱਕਾ ਹੈ। ਉਹ ਕਹਿੰਦਾ ਵੀ ਇਸ ਵਾਰ ਜਿਹੜੇ ਆ ਸਵਾਲ ਜਿਹੜੇ ਆ ਉਮੀਦਵਾਰਾਂ ਨੂੰ ਜਿਹੜੇ ਉਹ ਕੀਤੇ ਜਾਣਗੇ। ਕੈਮਰਾਮੈਨ ਰੇਸ਼ਾ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.